ਦੋਸਤੋ, ਕਿਸੇ ਪਿੰਡ ਵਿੱਚ ਨਾ ਇੱਕ ਬਹੁਤ ਹੀ ਗਰੀਬ ਕਿਸਾਨ ਰਹਿੰਦਾ ਸੀ। ਉਹ ਬਹੁਤ ਹੀ ਭੋਲਾ ਜਿਹਾ ਤੇ ਇੱਕ ਨਾ ਉਹ ਰੱਬ ਨੂੰ ਬਹੁਤ ਮੰਨਣ ਵਾਲਾ ਸੀ। ਹਰ ਗੱਲ 'ਚ ਜਦੋਂ ਵੀ ਉਹਨੂੰ ਕੋਈ ਫਾਇਦਾ ਹੁੰਦਾ, ਕੋਈ ਨੁਕਸਾਨ ਹੁੰਦਾ, ਤੇ ਉਹ ਕਹਿ ਦਿੰਦਾ ਸੀ ਕਿ ਇਹ ਸਭ ਉਸ ਰੱਬ ਦੀ, ਉਸ ਵਾਹਿਗੁਰੂ ਦੀ ਮਰਜ਼ੀ ਨਾਲ ਹੋਇਆ ਵਾ। ਉਹਦੇ ਕੋਲ ਬਹੁਤ ਹੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿੱਦਾਂ ਲਾ ਲਓ ਵੀ ਦੋ ਬਲਦ ਸੀ ਤੇ ਘਰ 'ਚ ਉਹਦੀ ਇੱਕ ਪਤਨੀ ਸੀ ਜਿਹੜੀ ਘਰ ਦਾ ਜਿੱਦਾਂ ਵੀ ਆਪਣਾ ਕੰਮ-ਕੁਮ ਕਰਦੀ ਸੀ। ਉਸ ਦੇ ਕੋਲ ਨਾ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਉਹਦੇ ਕੋਲ ਦੋ ਬਲਦ ਤੇ ਇੱਕ ਉਹਨਾਂ ਨੇ ਜਿਹੜੀ ਸੀ ਗਾਂ ਰੱਖੀ ਹੋਈ ਸੀ। ਘਰ ਦਾ ਦੁੱਧ ਦੱਧ ਜਿੱਦਾਂ ਉਹਨਾਂ ਦਾ ਸਰ ਜਾਂਦਾ ਸੀ। ਤੇ ਉਹਦੀ ਪਤਨੀ ਸੀ, ਉਹ ਵੀ ਬੜੀ ਚੰਗੀ ਸੀ। ਪਰ ਇੱਕ ਗੱਲ ਸੀ ਕਿ ਉਹ ਕਿਸਾਨ ਦੇ ਨਾ ਕੋਈ ਔਲਾਦ ਨਹੀਂ ਸੀ। ਇਹ ਗੱਲ ਜਿਹੜੀ ਨਾ ਉਹਦੇ ਨਾਲ ਉਹ ਸਦਾ ਹੀ ਚਿੰਤਾ ਦੇ ਵਿੱਚ ਰਹਿੰਦਾ ਸੀ, ਬਹੁਤ ਹੀ ਦੁਖੀ ਰਹਿੰਦਾ ਸੀ। ਤੇ ਦੂਸਰਾ, ਜਿਹੜੀਆਂ ਪਿੰਡ ਦੀਆਂ ਹੋਰ ਔਰਤਾਂ ਸੀ ਨਾ, ਉਹ ਉਹਦੀ ਪਤਨੀ ਨੂੰ ਤਰ੍ਹਾਂ ਤਰ੍ਹਾਂ ਦੇ ਜਿੱਦਾਂ ਤਾਨੇ ਮਿਹਣੇ ਦਿੰਦੇ ਰਹਿਣਾ ਵੀ ਲੈ ਤੇਰੇ ਤੇ ਤੂੰ ਤੇ ਬਾਂਝ ਹੀ ਚੱਲ ਜਾਣਾ, ਤੇਰੇ ਨਹੀਂ ਕੋਈ ਨਿਆਣਾ ਹੋਣਾ। ਤੇ ਐਦਾਂ ਕਰ ਕਰਕੇ ਨਾ ਉਹਨਾਂ ਨੇ ਗੱਲਾਂ ਕਰ ਕਰਕੇ ਉਹਦਾ ਘਰੋਂ ਨਿਕਲਣਾ ਨਾ ਜਿਹੜਾ ਨਾ ਦੁੱਭਰ ਕੀਤਾ ਹੋਇਆ ਸੀ। ਕਿਸਾਨ ਜਿਹੜਾ ਸੀ ਉਹ ਜਦੋਂ ਆਪਣੇ ਖੇਤਾਂ ਵਿੱਚ ਹਲ ਚਲਾਉਂਦਾ ਤੇ ਮਤਲਬ ਆਪਣੇ ਬਲਦ ਲੈ ਕੇ ਜਾਂਦਾ ਤੇ ਰਾਹ 'ਚ ਨਾ ਇੱਕ ਮੰਦਰ ਪੈਂਦਾ ਸੀ, ਉਹ ਜਿਹੜਾ ਵੀ ਆਪਣਾ ਪ੍ਰਭੂ ਦਾ ਮੰਦਰ ਸੀ, ਤੇ ਉਹਦੇ ਦਰਸ਼ਨ ਜਿਹੜਾ ਸੀ ਉਹ ਕਰਨਾ ਨਾ ਭੁੱਲਦਾ। ਤੇ ਉਹ ਪ੍ਰਭੂ ਦੇ ਦਰਸ਼ਨ ਕਰਨਾ ਕਦੀ ਨਾ ਭੁੱਲਦਾ ਵੀ ਜਦੋਂ ਉਹਨੇ ਜਾਣਾ ਉਦੋਂ ਵੀ ਮੱਥਾ ਟੇਕ ਕੇ ਜਾਣਾ, ਜਦੋਂ ਉਹਨੇ ਵਾਪਸ ਆਉਣਾ ਉਦੋਂ ਵੀ ਮੱਥਾ ਟੇਕ ਕੇ ਜਾਣਾ। ਇੱਕ ਵਾਰ ਕੀ ਹੋਇਆ ਵੀ ਉਹ ਹੈ ਤੇ ਭੋਲਾ ਸੀ ਜਿਹੜਾ ਕਿਸਾਨ ਸੀ, ਉਹਦੇ ਮਨ ਵਿੱਚ ਵਿਚਾਰ ਆਇਆ ਇੱਕ, ਤੇ ਉਹਨਾਂ ਜਿਹੜਾ ਉਹਦਾ ਵਿਚਾਰ ਸੀ ਨਾ, ਉਹਨੇ ਆਪਣੀ ਪਤਨੀ ਨੂੰ ਦੱਸਿਆ ਵੀ ਮੇਰੇ ਮਨ 'ਚ ਆ ਜਿਹੜਾ ਵਿਚਾਰ ਆਇਆ। ਤੇ ਫਿਰ ਨਾ ਉਹਨਾਂ ਨੂੰ ਦੋਨਾਂ ਨੇ ਆਪੋ ਵਿੱਚ ਸਹਿਮਤੀ ਕਰ ਲਈ ਤੇ ਅਗਲੇ ਦਿਨ ਉਹ ਜਿਹੜਾ ਮੰਦਰ ਸੀ ਨਾ, ਉਹਦਾ ਜਿਹੜਾ ਪੁਜਾਰੀ ਸੀ ਉਹਦੇ ਕੋਲ ਜਾ ਪਹੁੰਚੇ ਤੇ ਉਹਨੇ ਪੁਜਾਰੀ ਨੂੰ ਕਿਹਾ ਵੀ ਪੁਜਾਰੀ ਜੀ, ਤੁਸੀਂ ਤੇ ਜਿਹੜਾ ਭਗਵਾਨ ਆ ਉਹਦੇ ਕੋਲ ਇੰਨਾ ਸਾਰਾ ਟਾਈਮ ਹੀ ਰਹਿੰਦੇ ਹੋ। ਉਹ ਭੋਲਾ ਜੋ ਸੀ, ਉਹਨੂੰ ਲੱਗਾ ਮੈਂ ਤੇ ਸਵੇਰੇ ਤੇ ਸ਼ਾਮ ਹੀ ਆਉਣਾ ਵਾਂ, ਤੇ ਪੁਜਾਰੀ ਜਿਹੜਾ ਇਹਦੀ ਤੇ ਭਗਵਾਨ ਨਾਲ ਸਿੱਧੀ ਗੱਲਬਾਤ ਆ। ਤੇ ਕਹਿੰਦਾ ਵੀ ਤੁਸੀਂ ਤੇ ਭਗਵਾਨ ਦੇ ਕੋਲ ਸਦਾ ਹੀ ਰਹਿੰਦੇ ਜੇ, ਤੁਹਾਨੂੰ ਤਾਂ ਉਹ ਈਸ਼ਵਰ ਪਰਮਾਤਮਾ ਦੇ ਦਰਸ਼ਨ ਹੁੰਦੇ ਹੀ ਰਹਿੰਦੇ ਆ, ਤੇ ਤੁਸੀਂ ਏਦਾਂ ਕਰੋ ਹਾਂ ਵੀ ਹੋ ਸਕਦਾ ਮੇਰੀ ਜਿਹੜੀ ਪ੍ਰਾਰਥਨਾ ਵਾ ਉਹਨਾਂ ਤੱਕ ਪਹੁੰਚਦੀ ਨਾ ਹੋਵੇ, ਤੇ ਤੁਸੀਂ ਜਿਹੜੀ ਮੇਰੀ ਪ੍ਰਾਰਥਨਾ ਨਾ, ਉਹ ਜਿਹੜੀ ਮੇਰੀ ਬੇਨਤੀ ਆ, ਉਹ ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੈਂ ਕੀ ਕਰਨਾ ਚਾਹੁੰਦਾ ਵਾਂ। ਉਹ ਜਿਹੜਾ ਮੰਦਰ ਦਾ ਪੁਜਾਰੀ ਸੀ ਨਾ, ਉਹ ਬਹੁਤ ਹੀ ਲਾਲਚੀ ਕਿਸਮ ਦਾ ਬੰਦਾ ਸੀ ਤੇ ਉਹਨੂੰ ਵੀ ਪਤਾ ਨਹੀਂ ਵੀ ਇਹ ਪ੍ਰਾਰਥਨਾ ਕਰਾਉਣੀ ਕਿਹੜੀ ਚਾਹੁੰਦੇ ਆ। ਤੇ ਪਰ ਉਹਨੇ ਸੋਚਿਆ, ਕਹਿੰਦਾ ਵੀ ਇਹਨਾਂ ਕੋਲ ਧਨ ਧੁਨ ਤੇ ਪੈਸੇ ਦੇ ਨਾਂ ਤੇ ਤੇ ਕੁਛ ਵੀ ਨਹੀਂ ਹੈਗਾ, ਫੁੱਟੀ ਕੌੜੀ ਵੀ ਨਹੀਂ ਹੈਗੀ। ਤੇ ਪਰ ਉਹਨੇ ਇਹ ਸੁਣ ਲਿਆ ਸੀ ਵੀ ਇਹ ਜਿਹੜਾ ਭੋਲਾ ਵਾ ਤੇ ਇਹਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਵੀ ਹੈਗੀ ਆ, ਤੇ ਪਰ ਇਹਦੀ ਔਲਾਦ ਨਹੀਂ ਹੈਗੀ। ਤੇ ਉਹ ਉਹਨੇ ਸੋਚਿਆ ਵੀ ਇਹਨੂੰ ਨਾ ਮੂਰਖ ਬਣਾਇਆ ਜਾਵੇ ਤੇ ਇਹਦੇ ਕੋਲ ਲੁੱਟਿਆ ਜਾਵੇ ਕੁਛ ਨਾ ਕੁਛ। ਤੇ ਉਹਦੇ ਜਦੋਂ ਮਨ 'ਚ ਇਹ ਖਿਆਲ ਆਇਆ ਨਾ, ਤੇ ਉਹਨੇ ਉਹਨੂੰ ਕਿਹਾ ਵੀ ਹਾਂ, ਵੀ ਨਰੰਜਨ, ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਮੈਨੂੰ, ਤੇਰੀ ਕੀ ਸਮੱਸਿਆ ਹੈਗੀ ਆ? ਜਿਹੜਾ ਕਿਸਾਨ ਸੀ ਨਾ ਨਰੰਜਨ, ਉਹ ਬੋਲਿਆ, ਕਹਿੰਦਾ ਪੁਜਾਰੀ ਜੀ, ਮੇਰੀ ਪਤਨੀ ਜਿਹੜੀ ਬਾਂਝ ਆ ਤੇ ਸਾਡੇ ਕੋਈ ਜਿਹੜੀ ਆ ਨਾ ਔਲਾਦ ਨਹੀਂ ਹੈਗੀ, ਤੇ ਇਹਦੇ ਬਾਰੇ 'ਚ ਜੇ ਤੁਸੀਂ ਈਸ਼ਵਰ ਨਾਲ ਗੱਲ ਕਰਕੇ ਵੇਖੋ ਵੀ ਸਾਡੀ ਔਲਾਦ ਕਿਸ ਤਰ੍ਹਾਂ ਹੋਊਗੀ। ਜਿਹੜਾ ਪੁਜਾਰੀ ਸੀ ਨਾ, ਉਹਦੀ ਤੇ ਨਜ਼ਰ ਅੱਗੇ ਉਹਦੀ ਜ਼ਮੀਨ ਤੇ ਪਹਿਲਾਂ ਹੀ ਸੀ। ਉਹ ਵੀ ਜਾਣਦਾ ਸੀ ਵੀ ਇਹਦੇ ਮਰਨ ਤੋਂ ਬਾਅਦ ਜ਼ਮੀਨ ਉਹਦੀ ਹੋ ਜਾਊਗੀ। ਉਹਨੇ ਨਾ ਉਹ ਕਿਸਾਨ ਨੂੰ ਕਿਹਾ ਵੀ ਦੇਖ ਨਰੰਜਨ, ਕੱਲ੍ਹ ਤੂੰ ਆਪਣੀ ਪਤਨੀ ਨੂੰ ਲੈ ਕੇ ਨਾ ਸਵੇਰੇ ਸਵੇਰੇ ਮੰਦਿਰ ਵਿੱਚ ਆ ਜਾਵੀਂ ਤੇ ਮੈਂ ਰਾਤ ਨੂੰ ਨਾ ਈਸ਼ਵਰ ਨਾਲ ਜਿਹੜੀ ਤੁਹਾਡੀ ਸਮੱਸਿਆ ਨਾ ਉਹਦਾ ਹੱਲ ਜ਼ਰੂਰ ਪੁੱਛੂੰਗਾ, ਵੀ ਉਹ ਹੱਲ ਦੱਸ ਦੇਣ ਤੇ ਜਦੋਂ ਤੂੰ ਕੱਲ੍ਹ ਨੂੰ ਆਵੇਂਗਾ ਮੈਂ ਤੈਨੂੰ ਹੱਲ ਦੱਸ ਦੂੰਗਾ। ਉਹ ਭੋਲਾ ਵਿਚਾਰਾ ਕਿਸਾਨ ਜਿਹੜਾ ਉਹ ਖੁਸ਼ੀ-ਖੁਸ਼ੀ ਆਪਣੇ ਘਰ ਆਇਆ ਤੇ ਉਹ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗਾ। ਜਿਹੜੀ ਅੱਜ ਦੀ ਰਾਤ ਸੀ ਨਾ ਉਹਦੇ ਲਈ ਉਹ ਬਹੁਤ ਔਖੀ ਸੀ, ਬਹੁਤ ਲੰਬੀ ਲੱਗ ਰਹੀ ਸੀ। ਕਿਸਾਨ ਦੀ ਪਤਨੀ ਬੋਲੀ ਵੀ ਇਹ ਜੀ, ਤੁਹਾਨੂੰ ਸੱਚਮੁੱਚ ਪਤਾ ਵਾ ਵੀ ਇਹ ਜਿਹੜਾ ਪੁਜਾਰੀ ਆ ਇਹ ਈਸ਼ਵਰ ਕੋਲੋਂ ਆਪਣੀ ਸਮੱਸਿਆ ਦਾ ਹੱਲ ਪੁੱਛ ਲੈਣਗੇ? ਤੇ ਕਿਸਾਨ ਨੇ ਕਿਹਾ, ਤੂੰ ਪਾਗਲ ਆ ਵੀ ਭਗਵਾਨ ਜਿਹੜਾ ਉਹਦਾ ਈਸ਼ਵਰ ਦਾ ਉਹ ਇੰਨਾ ਵੱਡਾ ਭਗਤ ਆ, ਹਰ ਵੇਲੇ ਉਹਦੇ ਲਾਗੇ ਰਹਿੰਦਾ ਵਾ, ਤੇ ਇਹ ਪੁਜਾਰੀ ਕਿਉਂ ਨਾ ਪੁੱਛੂ ਸਾਡੀ ਜਿਹੜੀ ਇਹ ਸਮੱਸਿਆ ਦਾ ਹੱਲ? ਤੇ ਉਹਦੀ ਪਤਨੀ ਨੂੰ ਵੀ ਲੱਗਾ ਵੀ ਹੋ ਸਕਦਾ ਇਹ ਪੁਜਾਰੀ ਸਾਡੀ ਸਮੱਸਿਆ ਦਾ ਹੱਲ ਕਰ ਦੇ, ਵੀ ਮੈਂ ਇੰਨੇ ਜ਼ਿਆਦੇ ਜਿਹੜੇ ਆ ਮੈਨੂੰ ਮਾਨਸਿਕ ਤਣਾਅ ਰਹਿੰਦਾ ਵਾ, ਹਰ ਕੋਈ ਮੈਨੂੰ ਇੱਦਾਂ ਗੱਲਾਂ ਸੁਣਾਉਂਦਾ ਰਹਿੰਦਾ, ਤਾਨੇ ਦਿੰਦਾ ਰਹਿੰਦਾ ਵਾ, ਤੇ ਹੋ ਸਕਦਾ ਮੇਰੀ ਕੁੱਖ ਵੀ ਹਰੀ ਹੋ ਜੇ ਤੇ ਮੈਨੂੰ ਵੀ ਔਲਾਦ ਦੀ ਜਿਹੜੀ ਬਖਸ਼ਿਸ਼ ਹੋ ਜਾਵੇ। ਤੇ ਉਹਨੇ ਵੀ ਨਾ ਸਵੇਰੇ ਜਲਦੀ ਜਲਦੀ ਆਪਣੇ ਜਿਹੜੇ ਸਾਰੇ ਕੰਮ ਖਤਮ ਕੀਤੇ ਤੇ ਕਰਕੇ ਤੇ ਉਹ ਦੋਵੇਂ ਮੰਦਿਰ 'ਚ ਪਹੁੰਚ ਗਏ। ਜਿਹੜਾ ਪੁਜਾਰੀ ਸੀ ਉਹ ਪੂਜਾ ਕਰਨ ਵਿੱਚ ਜਿਹੜਾ ਰੁੱਝਿਆ ਹੋਇਆ ਸੀ। ਥੋੜ੍ਹੀ ਦੇਰ ਬਾਅਦ ਜਿਹੜਾ ਪੁਜਾਰੀ ਸੀ ਨਾ ਉਹਨੇ ਆਪਣੀ ਪੂਜਾ ਖਤਮ ਕਰ ਲਈ ਤੇ ਉਹਨੇ ਵੇਖਿਆ ਵੀ ਕਿਸਾਨ ਤੇ ਉਹਦੀ ਪਤਨੀ ਦੋਵੇਂ ਖੜੇ ਆ। ਉਹ ਬੋਲਿਆ ਵੀ ਨਰੰਜਨ ਬੈਠੋ ਤੇ ਆਪਣੀ ਪਤਨੀ ਨੂੰ ਕਹੋ ਵੀ ਘੁੰਡ ਕੱਢਣ ਦੀ ਜ਼ਰੂਰਤ ਨਹੀਂ ਗੀ, ਈਸ਼ਵਰ ਕੋਲੋਂ ਕੋਈ ਪਰਦਾ ਨਹੀਂ ਹੋਣਾ ਚਾਹੀਦਾ, ਈਸ਼ਵਰ ਤੇ ਸਭ ਨੂੰ ਵੇਖਦੇ ਆ, ਸਭ ਨੂੰ ਜਾਣਦੇ ਆ। ਤੇ ਪੁਜਾਰੀ ਨੇ ਜਦੋਂ ਇਦਾਂ ਕਿਹਾ ਤੇ ਉਹ ਕਿਸਾਨ ਨੇ ਆਪਣੀ ਪਤਨੀ ਨੂੰ ਕਿਹਾ ਵੀ ਤੂੰ ਆਪਣਾ ਜਿਹੜਾ ਘੁੰਡ ਆ ਉਹਨੂੰ ਹਟਾ ਦੇ। ਤੇ ਉਹ ਬਹੁਤ ਹੀ ਖੂਬਸੂਰਤ ਸੀ ਕਿਸਾਨ ਦੀ ਪਤਨੀ। ਪੁਜਾਰੀ ਦੇ ਜਦੋਂ ਸਾਹਮਣੇ ਬੈਠ ਗਈ ਨਾ, ਜਦੋਂ ਹੀ ਪੁਜਾਰੀ ਦੀ ਨਜ਼ਰ ਉਹ ਕਿਸਾਨ ਦੀ ਪਤਨੀ ਤੇ ਪਈ, ਉਹਦੇ ਤੇ ਮਨ 'ਚ ਲੱਡੂ ਫੁੱਟਣ ਲੱਗੇ, ਉਹਦਾ ਤੇ ਜਿਹੜਾ ਦੀਨ ਇਮਾਨ ਉਹ ਡੋਲਣ ਲੱਗਿਆ। ਉਹ ਸੋਚਣ ਲੱਗਾ ਵੀ ਲੱਗਦਾ ਈਸ਼ਵਰ ਨੇ ਮੇਰੇ ਤੇ ਕੋਈ ਜ਼ਿਆਦਾ ਹੀ ਮਿਹਰਬਾਨੀ ਕਰ ਦਿੱਤੀ ਹੈ, ਮੈਂ ਹੁਣ ਇਹੋ ਜਿਹੀ ਤਰਤੀਬ ਇਹਨਾਂ ਨੂੰ ਜਿਹੜਾ ਤਰੀਕਾ ਦੱਸੂਗਾ ਨਾ ਤੇ ਇਹਦੀ ਜਿਹੜੀ ਘਰ ਵਾਲੀ ਤੇ ਇਹਦੀ ਜ਼ਮੀਨ ਮੇਰੀ ਹੋਊਗੀ। ਇਹ ਕਹਿੰਦੇ ਉਹ ਕਹਿੰਦਾ ਵੀ ਈਸ਼ਵਰ ਜਿਹੜਾ ਨਾ ਉਹ ਸਰਵਵਿਆਪੀ ਆ, ਉਹ ਕਣ ਕਣ ਵਿੱਚ ਮੌਜੂਦ ਆ। ਜਿਹੜਾ ਪੁਜਾਰੀ ਸੀ ਨਾ ਜਿੱਥੇ ਉਹਨੇ ਆਪਣੇ ਲਈ ਪਵਿੱਤਰ ਸਥਾਨ ਕਹਿੰਦਾ ਸੀ ਤੇ ਉੱਥੇ ਬਹਿ ਗਿਆ ਤੇ ਉਹਨੂੰ ਨਹੀਂ ਪਤਾ ਵੀ ਜਿਹੜਾ ਉਹ ਈਸ਼ਵਰ ਆ ਨਾ, ਜਿਹੜੇ ਉਹਦੇ ਗੰਦੇ ਇਰਾਦੇ ਆ ਨਾ ਉਹਨਾਂ ਨੂੰ ਸੁਣ ਰਿਹਾ ਵਾ। ਤੇ ਈਸ਼ਵਰ ਨੇ, ਪ੍ਰਭੂ ਨੇ ਵੀ ਸੋਚਿਆ ਵੀ ਚੱਲ ਤੂੰ ਨੀਵਾਂ ਜਿੰਨਾ ਡਿੱਗਣਾ ਨਾ ਤੂੰ ਡਿੱਗ ਜਾ, ਮੈਂ ਵੇਖਦਾ ਵੀ ਤੂੰ ਕਿੰਨਾ ਹੋਰ ਨੀਵਾਂ ਗਿਰੇਂਗਾ। ਕਰਮਾਂ ਦਾ ਹਿਸਾਬ ਤੇ ਮੈਂ ਬਾਅਦ ਚ ਕਰੂੰਗਾ ਤੇਰੇ ਨਾਲ। ਪੁਜਾਰੀ ਨੇ ਕਿਸਾਨ ਨੂੰ ਕਿਹਾ ਵੀ ਦੇਖ ਨਰੰਜਨ, ਪੂਜਾ ਜਿਹੜੀ ਬੜੀ ਔਖੀ ਆ। ਰਾਤ ਨੂੰ ਜਦੋਂ ਨਾ ਪ੍ਰਭੂ ਜਿਹੜੇ ਆ ਨਾ ਉਹ ਜ਼ਿਆਦਾ ਪ੍ਰਸੰਨ ਹੁੰਦੇ ਜੇ ਉਹਨਾਂ ਦੀ ਰਾਤ ਨੂੰ ਪੂਜਾ ਕੀਤੀ ਜਾਵੇ। ਤੇ ਪੁਜਾਰੀ ਕਹਿੰਦਾ ਵੀ ਮੈਂ ਜਦੋਂ ਨਾ ਪ੍ਰਭੂ ਦੀ ਸਾਰੀ ਰਾਤ ਜਿਹੜੀ ਆ ਨਾ ਆਰਾਧਨਾ ਕੀਤੀ, ਭਗਤੀ ਕੀਤੀ, ਤੇ ਉਹ ਬਹੁਤ ਜਿਹੜੇ ਪ੍ਰਸੰਨ ਹੋ ਗਏ ਮੇਰੇ ਤੇ, ਖੁਸ਼ ਹੋ ਗਏ। ਤੇ ਉਹ ਮੇਰੇ ਸਾਹਮਣੇ ਆ ਕੇ ਬੋਲੇ ਆ ਵੀ ਕਿਸਾਨ ਨੂੰ ਕਹਿਣਾ ਵੀ ਪਹਿਲਾਂ ਆਪਣੀ ਇੱਕ ਜਿਹੜੀ ਆ ਨਾ ਪ੍ਰੀਖਿਆ ਦੇਵੇ, ਇੱਕ ਤੇਰਾ ਟੈਸਟ ਹੋਊਗਾ, ਤੇ ਜੇ ਤੂੰ ਉਹ 'ਚ ਪਾਸ ਹੋ ਗਿਆ ਫਿਰ ਮੈਂ ਤੇਰੀ ਪ੍ਰਾਰਥਨਾ ਸੁਣੂੰਗਾ। ਭੋਲਾ ਕਿਸਾਨ ਵਿਚਾਰਾ ਉਹ ਉਹਦੇ ਇਹੋ ਜਿਹੇ ਜਿਹੜੇ ਗੰਦੇ ਇਰਾਦੇ ਸੀ ਉਹਨਾਂ ਨੂੰ ਜਾਣ ਹੀ ਨਹੀਂ ਸਕਿਆ। ਤੇ ਉਹਨੇ ਨਾ ਇੱਕਦਮ ਉਹਨੂੰ ਹੈਰਾਨ ਹੋ ਕੇ ਜਿੱਦਾਂ ਵੀ ਬੜਾ ਪੁੱਛਿਆ, ਕਹਿੰਦਾ ਪੁਜਾਰੀ ਜੀ ਜਲਦੀ ਦੱਸੋ, ਜਲਦੀ ਦੱਸੋ ਵੀ ਜਿਹੜੇ ਈਸ਼ਵਰ ਆ ਉਹ ਮੇਰੀ ਕਿੱਦਾਂ ਦੀ ਪ੍ਰੀਖਿਆ ਲੈਣਾ ਚਾਹੁੰਦੇ ਆ। ਪੁਜਾਰੀ ਬੋਲਿਆ ਵੀ ਪ੍ਰੀਖਿਆ ਜਿਹੜੀ ਉਹ ਬਹੁਤ ਔਖੀ ਆ, ਇਹਦੇ 'ਚ ਤੈਨੂੰ ਤੇਰੀ ਜਾਨ ਦਾ ਖਤਰਾ ਵੀ ਹੈਗਾ, ਪਰ ਮੈਨੂੰ ਲੱਗਦਾ ਮੈਨੂੰ ਲੱਗਦਾ ਰਹਿਣ ਦੇ, ਤੂੰ ਨਾ ਰਹਿਣੀ ਦੇ, ਤੇਰੇ ਕੋਲੋਂ ਨਹੀਂ ਹੋਣਾ, ਇਹ ਤੂੰ ਕਰ ਨਹੀਂ ਸਕੇਂਗਾ। ਉਹ ਨਾ ਕਿਸਾਨ ਨੂੰ ਨਾ ਜਿੱਦਾਂ ਉਕਸਾਉਂਦਾ ਨਹੀਂ ਬੰਦਾ, ਉਹ ਕਰਨ ਲੱਗ ਪਿਆ। ਤੇ ਕਿਸਾਨ ਜਦੋਂ ਹੀ ਨਾ ਉਹਨੇ ਜਿੱਦ ਫੜ ਲਈ, ਕਹਿੰਦਾ ਨਹੀਂ ਨਹੀਂ ਪੁਜਾਰੀ ਜੀ ਦੱਸੋ ਤਾਂ ਸਹੀ ਵੀ ਕੀ ਹੈਗੀ ਪ੍ਰੀਖਿਆ। ਤੇ ਉਹ ਕਹਿੰਦਾ ਨਿਰੰਜਣ ਸੁਣ, ਇਹ ਮੇਰਾ ਆਦੇਸ਼ ਨਹੀਂ ਆ, ਇਹ ਪ੍ਰਭੂ ਦਾ ਆਦੇਸ਼ ਆ, ਉਹ ਈਸ਼ਵਰ ਦਾ ਆਦੇਸ਼ ਆ। ਤੂੰ ਨਾ ਆਪਣੀ ਜਿਹੜੀ ਤੇਰੀ ਹਲ ਵਾਹੁਣ ਵਾਲੀ ਹਲ ਆ ਨਾ ਉਹਨੂੰ ਸਾਫ਼ ਸੁਥਰਾ ਕਰਕੇ ਤੇ ਜਿਹੜੀ ਆਉਣ ਵਾਲੀ ਮੱਸਿਆ ਦੀ ਰਾਤ ਆ ਨਾ ਅੱਧੀ ਰਾਤ ਨੂੰ, ਉਦੋਂ ਨਾ ਬਹੁਤ ਭਗਤੀ ਕਰਨ ਦਾ ਜਿਹੜਾ ਯੋਗ ਹੈਗਾ ਵਾ, ਉਦੋਂ ਜਿੱਦਾਂ ਦੋ ਤੋਂ ਤਿੰਨ ਵਜੇ ਬਹੁਤ ਹੀ ਸ਼ੁਭ ਸਮਾਂ ਹੈਗਾ ਵਾ। ਤੇ ਤੂੰ ਨਾ ਆਪਣੇ ਨਾਲ ਕੁਛ ਫੁੱਲ ਲੈ ਕੇ ਜਾਣੇ ਆ, ਜਿੱਦਾਂ ਥੋੜ੍ਹੇ ਜਿਹੇ ਚਾਵਲ ਲੈ ਕੇ ਜਾਣੇ ਆ, ਇੱਕ ਜਿਹੜਾ ਭਗਵਾਨ ਨੂੰ ਟਿੱਕਾ ਲਾਉਣ ਲਈ ਜਿਹੜੀ ਰੌਲੀ ਹੁੰਦੀ ਉਹ ਲੈ ਕੇ ਜਾਣੀ ਆ। ਤੇ ਪਿੰਡ ਤੋਂ ਬਾਹਰ ਜਿਹੜਾ ਬਾਗ ਆ ਨਾ ਉਹ 'ਚ ਜਿਹੜਾ ਪਿੱਪਲ ਦਾ ਰੁੱਖ ਆ ਨਾ ਉਹਦੇ ਕੋਲ ਚਲੇ ਜਾਣਾ। ਉੱਥੇ ਜਿਹੜਾ ਹਲ ਆ ਨਾ ਤੇਰਾ ਉਹਨੂੰ ਜ਼ਮੀਨ 'ਚ ਐਦਾਂ ਗੱਡਣਾ ਵੀ ਜਿਹੜਾ ਉਹਦਾ ਲੱਕੜੀ ਵਾਲਾ ਹਿੱਸਾ ਵਾ ਉਹ ਜ਼ਮੀਨ ਦੇ ਅੰਦਰ ਹੋਵੇ ਤੇ ਜਿਹੜਾ ਲੋਹੇ ਵਾਲਾ ਹਿੱਸਾ ਵਾ ਉਹ ਜ਼ਮੀਨ ਤੇ ਉਹ ਉੱਪਰ ਹੋਣਾ ਚਾਹੀਦਾ ਵਾ, ਮਤਲਬ ਜਿੱਧਰ ਤੂੰ ਹੋਵੇਂਗਾ ਨਾ ਉੱਧਰ ਨੂੰ ਹੋਣਾ ਚਾਹੀਦਾ। ਤੇ ਫਿਰ ਉਹ ਜਿਹੜਾ ਲੋਹੇ ਵਾਲਾ ਹਿੱਸਾ ਨਾ ਉੱਤੇ ਤੂੰ ਤਿਲਕ ਲਾ ਕੇ ਨਾ ਤੇ ਚੌਲ ਉਹਨੂੰ ਸਮਰਪਿਤ ਕਰਕੇ ਤੇ ਫੁੱਲ ਉਹਦੇ ਤੇ ਚੜਾ ਕੇ ਤੇ ਫਿਰ ਪ੍ਰਾਰਥਨਾ ਕਰਨੀ ਆ ਵੀ ਹੇ ਪ੍ਰਭੂ ਮੇਰੀ ਪੂਜਾ ਜਿਹੜੀ ਆ ਜਿਹੜੀ ਮੈਂ ਤੇਰੀ ਕਰਨ ਡਿਆ ਇਹ ਤੋਂ ਪ੍ਰਸੰਨ ਹੋ ਕੇ ਮੈਨੂੰ ਦਰਸ਼ਨ ਦਿਓ। ਤੇ ਫਿਰ ਤੂੰ ਉਹ ਜਿਹੜਾ ਪਿੱਪਲ ਦਾ ਰੁੱਖ ਆ ਨਾ ਉੱਤੇ ਚੜ੍ਹ ਜਾਣਾ ਤੇ ਆਪਣੇ ਜਿਹੜੇ ਤੇਰੇ ਕੱਪੜੇ ਪਾਏ ਨਾ ਉਤਾਰ ਦੇਣੇ, ਬਸ ਜਿੱਦਾਂ ਥੋੜ੍ਹੇ ਜਿਹੇ ਕੱਪੜੇ ਹੀ ਰੱਖਣੇ ਆ ਹੈਂ। ਤੇ ਉਹ ਤੋਂ ਬਾਅਦ ਤੂੰ ਪੇਟ ਦੇ ਭਾਰ ਜ਼ਮੀਨ ਵੱਲ ਨੂੰ ਛਾਲ ਮਾਰਨੀ ਆ ਜਿਹੜਾ ਤੇਰਾ ਹਲ ਆ ਉਹਦੇ ਉੱਤੇ।
ਜਿਹੜਾ ਉਹਦਾ ਹਲ ਦਾ ਲੋਹੇ ਵਾਲਾ ਪਾਸਾ ਨਾ, ਉਹਦੇ ਉੱਤੇ ਛਾਲ ਮਾਰਨੀ ਹੈ। ਜੇ ਤੇ ਜਿਹੜੇ ਈਸ਼ਵਰ ਆ ਉਹ ਖੁਸ਼ ਹੋ ਗਏ ਤੇਰੇ ਤੋਂ ਤੇ ਤੇਰੇ ਸਾਰੇ ਦੁੱਖਾਂ ਦਾ ਨਿਵਾਰਨ ਉਹ ਕਰ ਦੇਣਗੇ। ਪਰ ਇਹ ਜਿਹੜੀ ਗੱਲ ਸੀ ਨਾ, ਇਹ ਕਿਸਾਨ ਦੀ ਪਤਨੀ ਜਿਹੜੀ ਸੀ, ਜਦੋਂ ਸੁਣੀ ਉਹ ਤੇ ਜ਼ੋਰ ਦੀ ਉਹਨੇ ਚੀਕ ਮਾਰੀ। ਉਹ ਕਹਿੰਦੀ, ਨਹੀਂ ਨਹੀਂ ਸੁਆਮੀ, ਇੱਦਾਂ ਨਹੀਂ ਤੁਸੀਂ ਕਰ ਸਕਦੇ। ਤੇ ਜਦੋਂ ਅੱਗਿਓਂ ਉਹ ਕੁਛ ਕਹਿ ਪਾਉਂਦੀ, ਜਿਹੜਾ ਪੁਜਾਰੀ ਸੀ ਨਾ, ਉਹਨੇ ਉਹਦਾ ਹੱਥ ਆਪਣੇ ਦੋਵਾਂ ਹੱਥਾਂ 'ਚ ਫੜ ਲਿਆ ਤੇ ਉਹਨਾਂ ਨੂੰ ਨਾ ਇੱਦਾਂ ਦੱਬਣ ਲੱਗ ਪਿਆ ਉਹਦੇ ਹੱਥ ਨੂੰ ਤੇ ਕਹਿਣ ਲੱਗ ਪਿਆ, ਇਹ ਤੂੰ ਪਾਗਲ ਆ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਪਈ ਆ? ਜਿਹੜੀ ਭਾਰਤੀ ਨਾਰੀ ਹੈਗੀ ਆ, ਭਾਰਤੀ ਔਰਤ ਆ, ਉਹਦੇ ਜੇ ਪਤੀ ਨੂੰ ਈਸ਼ਵਰ ਦੇ ਦਰਸ਼ਨ ਹੋਣੇ ਹੋਣ ਲੱਗੇ ਆ ਤੇ ਉਹਨਾਂ ਨੂੰ ਤੂੰ ਰੋਕਣਾ ਚਾਹੁੰਦੀ ਆ? ਤੂੰ ਨਹੀਂ ਜਾਣਦੀ ਤੂੰ ਕਿੱਡਾ ਵੱਡਾ ਪਾਪ ਕਰ ਰਹੀ ਆ। ਪਤਨੀ ਦਾ ਇਹ ਧਰਮ ਆ ਵੀ ਪਤੀ ਦੇ ਜਿਹੜਾ ਨੇਕ ਕੰਮ ਆ, ਨੇਕ ਕਰਮ ਆ, ਉਹਨਾਂ 'ਚ ਭਾਗੀਦਾਰ ਬਣੇ, ਤੇ ਤੂੰ ਤੂੰ ਤੇ ਉਹਨੂੰ ਰੋਕਣ ਡਈ ਆ। ਲੇਕਿਨ ਅਗਰ ਉਹ ਕਹਿੰਦੀ ਇਹਨੂੰ ਕੁਛ ਹੋ ਗਿਆ ਫਿਰ? ਪੁਜਾਰੀ ਜੀ, ਕਿਸਾਨ ਦੀ ਪਤਨੀ ਨੇ ਜਦੋਂ ਇੱਦਾਂ ਪੁੱਛਿਆ ਤਾਂ ਉਹ ਕਹਿੰਦਾ, ਅਰੇ ਪਾਗਲ, ਕੁਛ ਨਹੀਂ ਹੋਊਗਾ ਇਹਨੂੰ ਤੇ ਪ੍ਰਭੂ ਦੇ ਦਰਸ਼ਨ ਹੋਣਗੇ, ਤੇ ਜੇ ਕੁਛ ਐਸਾ ਵੈਸਾ ਹੋ ਵੀ ਗਿਆ ਤੇ ਅਸੀਂ ਹੈਗੇ ਆ ਨਾ ਤੇਰੀ ਮਦਦ ਕਰਨ ਨੂੰ। ਪੁਜਾਰੀ ਜਿਹੜਾ ਸੀ ਉਹ ਕਿਸਾਨ ਦੇ ਸਾਹਮਣੇ ਉਹਦੀ ਪਤਨੀ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਨਾ ਉਹਨੂੰ ਹੌਲੀ ਹੌਲੀ ਦੱਬ ਰਿਹਾ ਸੀ ਇੱਦਾਂ ਤੇ ਗੱਲਾਂ ਕਰ ਰਿਹਾ ਸੀ। ਤੇ ਵਿਚਾਰਾ ਕਿਸਾਨ, ਉਹਨੂੰ ਸਿਰਫ ਇਹਦੇ ਦਿਮਾਗ 'ਚ ਸੀ ਕਿ ਮੈਨੂੰ ਈਸ਼ਵਰ ਦੇ ਜਿਹੜੇ ਦਰਸ਼ਨ ਹੋਣੇ ਆ, ਤੇ ਉਹ ਅਣਜਾਣ ਬਣਿਆ ਵੇਖਦਾ ਸੀ। ਤੇ ਕਹਿੰਦੇ ਨਾ ਕਿ ਔਰਤਾਂ ਨੂੰ ਜਦੋਂ ਆਪਣੀ ਇੱਜ਼ਤ ਆਬਰੂ ਉੱਤੇ ਕੋਈ ਸੰਕਟ ਆਉਣ ਵਾਲਾ ਹੋਵੇ ਨਾ, ਉਹਨਾਂ ਨੂੰ ਪਹਿਲੋਂ ਪਤਾ ਲੱਗ ਜਾਂਦਾ। ਤੇ ਉਹ ਪੁਜਾਰੀ ਜਿਹੜਾ ਸੀ ਉਹਦੇ ਗੰਦੇ ਇਰਾਦਿਆਂ ਨੂੰ ਉਹ ਭਾਂਪ ਚੁੱਕੀ ਸੀ। ਉਸੇ ਵੇਲੇ ਕਿਸਾਨ ਦੀ ਪਤਨੀ ਨਾ ਉਹਨੇ ਆਪਣਾ ਜ਼ੋਰ ਨਾਲ ਆਪਣਾ ਹੱਥ ਉਹਦੇ ਕੋਲੋਂ ਖਿੱਚ ਲਿਆ ਤੇ ਉਹਨੂੰ ਸਾੜੀ 'ਚ ਆਪਣੀ 'ਚ ਛੁਪਾਉਣ ਦਾ ਜਿਹੜਾ ਉਹਨੇ ਕੋਸ਼ਿਸ਼ ਕੀਤੀ। ਹੁਣ ਕਿਸਾਨ ਜਿਹੜਾ ਸੀ ਤੇ ਉਹਦੀ ਪਤਨੀ ਮੰਦਰ ਤੋਂ ਉੱਠ ਕੇ ਵਾਪਸ ਆਪਣੇ ਘਰ ਆ ਗਏ। ਕਿਸਾਨ ਜਿਹੜਾ ਸੀ ਉਹ ਆਉਣ ਵਾਲੀ ਜਿਹੜੀ ਮੱਸਿਆ ਸੀ ਨਾ, ਉਹਦਾ ਇੰਤਜ਼ਾਰ ਕਰ ਰਿਹਾ ਸੀ। ਉਹਦੀ ਪਤਨੀ ਨੂੰ ਉਹਦੇ ਇਸ ਤਰ੍ਹਾਂ ਕਰਨ 'ਚ ਜਿਹੜਾ ਸੀ ਨਾ ਬਹੁਤ ਖਤਰਾ ਲੱਗ ਰਿਹਾ ਸੀ ਤੇ ਉਹ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਿਸਾਨ ਕਿਸਾਨ ਤੇ ਸੁਣ ਹੀ ਨਹੀਂ ਰਿਹਾ। ਤੇ ਆਖਰ ਨੂੰ ਮੱਸਿਆ ਵਾਲਾ ਦਿਨ ਵੀ ਆ ਗਿਆ, ਉਹ ਰਾਤ ਆ ਗਈ ਜਿਹਦਾ ਇੰਤਜ਼ਾਰ ਸੀ। ਜਿਹੜੇ ਜਮਦੂਤ ਸੀ ਨਾ, ਉਹਨਾਂ ਨੇ ਵੀ ਬਾਗ ਵਿੱਚ ਡੇਰਾ ਲਾ ਲਿਆ ਉਹਨਾਂ, ਕਿਉਂਕਿ ਉਹਨਾਂ ਨੇ ਕਿਸਾਨ ਦੀ ਆਤਮਾ ਨੂੰ ਲੈ ਕੇ ਜਾਣਾ ਸੀ ਤੇ ਉਹ ਕਿਸਾਨ ਦੀ ਆਤਮਾ ਨੂੰ ਲੈ ਕੇ ਜਾਣ ਲਈ ਤਿਆਰ ਬੈਠੇ ਸੀ। ਕਿਸਾਨ ਅੱਜ ਦੀ ਰਾਤ ਪ੍ਰਭੂ ਦੇ ਦਰਸ਼ਨ ਕਰਨ ਜਿਹੜਾ ਸੀ ਨਾ ਉਹਦੀ ਹਿੱਠ ਪਈ ਹੋਈ ਸੀ ਕਿ ਮੈਂ ਕਰਨੇ ਹੀ ਕਰਨੇ ਆ। ਉਹਦੀ ਪਤਨੀ ਜਿਹੜੀ ਸੀ ਉਹ ਇਸੇ ਸੋਚ 'ਚ ਡੁੱਬੀ ਜਾ ਰਹੀ ਸੀ ਵੀ ਹਾਏ ਇਹਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰਾਂਗੀ। ਤੇ ਆਖਰ ਨੂੰ ਉਹ ਵੀ ਘੜੀ ਆ ਗਈ ਜਦੋਂ ਕਿਸਾਨ ਨੇ ਜਿਹੜਾ ਸੀ ਜਾਣਾ ਹੈਗਾ ਸੀ, ਉਹਦੀ ਪ੍ਰੀਖਿਆ ਦਾ ਸਮਾਂ ਸੀ ਤੇ ਜਿਹਦੀ ਉਹ ਕਈ ਦਿਨਾਂ ਤੋਂ ਇੰਤਜ਼ਾਰ ਕਰ ਰਿਹਾ ਸੀ।
ਉਹਨੇ ਆਪਣਾ ਇਸ਼ਨਾਨ ਕੀਤਾ ਤੇ ਸਾਰਾ ਕੁਛ ਕਰਕੇ ਪੂਜਾ ਦੀ ਜਿਹੜੀ ਸਮੱਗਰੀ ਸੀ ਉਹ ਤਿਆਰ ਕਰਕੇ ਹਲ ਨੂੰ ਜਿਹੜਾ ਸੀ ਫਿਰ ਸਾਫ਼ ਸੁਥਰਾ ਕਰਕੇ ਤੇ ਉਹ ਆਪਣੀ ਘਰਵਾਲੀ ਦੇ ਕੋਲ ਗਿਆ। ਉਹਨੂੰ ਕਹਿੰਦਾ ਵੀ ਸੁਣ, ਹੁਣ ਮੈਂ ਜਾ ਰਿਹਾ ਤੇ ਤੂੰ ਮੈਨੂੰ ਦਰਵਾਜ਼ੇ ਤੱਕ ਨਹੀਂ ਛੱਡਣ ਜਾਵੇਂਗੀ? ਇੰਨਾ ਸੁਣਦੇ ਹੀ ਉਹਦੀ ਪਤਨੀ ਉੱਚੀ ਉੱਚੀ ਰੋਣ ਲੱਗ ਪਈ ਤੇ ਉਹ ਕਹਿੰਦੀ ਵੀ ਤੂੰ ਨਾ ਨਾ ਜਾ, ਵੀ ਮੈਨੂੰ ਨਹੀਂ ਚਾਹੀਦਾ ਬੱਚਾ, ਮੈਂ ਤੈਨੂੰ ਇੱਦਾਂ ਵਿਦਾ ਕਰਕੇ ਮੈਨੂੰ ਇੰਝ ਲੱਗਣ ਡਿਆ ਵੀ ਮੈਂ ਆਪਣੀ ਜ਼ਿੰਦਗੀ ਚੋਂ ਵਿਦਾ ਕਰ ਰਹੀ ਹਾਂ। ਕਹਿੰਦੀ ਵੀ ਤੁਸੀਂ ਸੋਚੋ ਇੱਕ ਮਿੰਟ, ਜੇ ਮੈਂ ਬਾਂਝ ਜਿਹੜੀ ਆ ਨਾ ਉਹ ਤੇ ਮੈਂ ਰਹਿ ਸਕਦੀ ਹਾਂ, ਤੇ ਤੁਹਾਨੂੰ ਪਤਾ ਵੀ ਹੁਣ ਬੱਚਾ ਨਹੀਂ ਆ ਤੇ ਪਿੰਡ ਦੇ ਲੋਕੀ ਮੇਰੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ, ਤੇ ਜੇ ਤੁਹਾਨੂੰ ਕੁਛ ਹੋ ਗਿਆ, ਮੈਂ ਵਿਧਵਾ ਹੋ ਗਈ ਤੇ ਮੇਰਾ ਉਹ ਕੀ ਹਾਲ ਕਰਨਗੇ, ਮੈਂ ਤੇ ਜੀਂਦੇ ਜੀ ਮਰ ਜਾਣਾ, ਇਹ ਦੁਨੀਆ ਮੈਨੂੰ ਜੀਣ ਨਹੀਂ ਦਊਗੀ। ਹੁਣ ਤੁਸੀਂ ਨਾ ਇਹ ਨਾ ਕਰੋ ਤੇ ਮੇਰੀ ਜਿਹੜੀ ਜਿੱਦਾਂ ਤੁਸੀਂ ਅੱਗੇ ਮੇਰੇ ਨਾਲ ਰਹਿੰਦੇ ਨਾ ਇੱਦਾਂ ਹੀ ਰਹੋ। ਉਹਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਤੂੰ ਲਿਆ ਹੈਗਾ ਨਾ ਪ੍ਰਣ ਲਿਆ ਵਾ, ਉਹਨੂੰ ਤਿਆਗ ਦੇ, ਮੈਨੂੰ ਨਹੀਂ ਸੰਤਾਨ ਚਾਹੀਦੀ, ਮੈਨੂੰ ਨਹੀਂ ਔਲਾਦ ਚਾਹੀਦੀ, ਮੇਰੇ ਲਈ ਮੇਰਾ ਸੁਹਾਗ ਹੀ ਕਾਫੀ ਹੈ। ਕੁਛ ਤੇ ਸੋਚੋ, ਦਿਮਾਗ ਲਾਓ ਆਪਣਾ, ਕੁਛ ਤੇ ਕਰੋ। ਕਿਸਾਨ ਜਿਹੜਾ ਸੀ ਨਾ ਉਹ ਬਿਲਕੁਲ ਸ਼ਾਂਤ ਜਿਹੜਾ ਸੀ ਬੁੱਤ ਬਣ ਕੇ ਸਭ ਕੁਝ ਸੁਣਦਾ ਰਿਹਾ। ਤੇ ਉਹਨੇ ਕਿਹਾ ਵੀ ਇੱਦਾਂ ਦੀ ਤੇ ਮੈਂ ਆਪਣੀ ਘਰਵਾਲੀ ਦੀ ਪਤਨੀ ਦੀ ਹਾਲਤ ਕਦੀ ਨਹੀਂ ਵੇਖੀ। ਉਹ ਸੋਚਣ ਲੱਗਾ ਵੀ ਇਹ ਤੇ ਬੜੀ ਸਵਾਰਥੀ ਔਰਤ ਆ, ਵੀ ਮੈਂ ਬੇਕਾਰ ਹੀ ਇਹਨੂੰ ਜਦੋਂ ਲੋਕੀ ਤਾਨੇ ਮਾਰਦੇ ਸੀ ਤੇ ਮੈਂ ਫਿਕਰ ਕਰਦਾ ਪਿਆ ਸੀ, ਤੇ ਇੱਕ ਪਲ ਇਹਨੇ ਇਹ ਨਹੀਂ ਸੋਚਿਆ ਵੀ ਮੈਨੂੰ ਭਗਵਾਨ ਦੇ ਦਰਸ਼ਨ ਹੋ ਜਾਣਗੇ, ਮੈਨੂੰ ਈਸ਼ਵਰ ਦੇ ਦਰਸ਼ਨ ਹੋ ਜਾਣਗੇ। ਤੇ ਫਿਰ ਉਹਨੂੰ ਲੱਗਾ ਵੀ ਨਹੀਂ ਮਨਾ, ਮੈਂ ਇਹਦੇ ਬਾਰੇ ਕਿੱਦਾਂ ਸੋਚਣ ਲੱਗ ਪਿਆ, ਇਹਨੂੰ ਮੇਰਾ ਇੰਨਾ ਫਿਕਰ ਆ, ਇੰਨਾ ਮੇਰੇ ਨਾਲ ਉਹ ਪ੍ਰੇਮ ਕਰਦੀ ਹੈ, ਤੇ ਆਪਣੇ ਉਹਨੂੰ ਮਨਜ਼ੂਰ ਨਹੀਂ ਆ ਵੀ ਮੇਰਾ ਸੁਹਾਗ ਆ, ਮੇਰਾ ਘਰ ਵਾਲਾ ਵਾ, ਉਹਨੂੰ ਕੋਈ ਨੁਕਸਾਨ ਹੋਵੇ, ਤੇ ਮੇਰਾ ਵੀ ਆਪਣੀ ਪਤਨੀ ਲਈ ਕੁਛ ਜਿਹੜੇ ਹੱਕ ਕਰਤੱਵ ਬਣਦੇ ਹੈਗੇ ਆ। ਤੇ ਉਹ ਕਹਿੰਦਾ ਮੇਰੇ ਜਿਹੜੇ ਫਰਜ਼ ਆ ਨਾ ਮੈਂ ਉਹਨਾਂ ਨੂੰ ਜ਼ਰੂਰ ਨਿਭਾਊਂਗਾ। ਉਹ ਉੱਠ ਕੇ ਉਹਨੂੰ ਗਲੇ ਨਾਲ ਲਗਾਇਆ ਤੇ ਕਹਿੰਦਾ ਵੀ ਤੂੰ ਪਾਗਲ ਨਾ ਬਣ, ਮੈਨੂੰ ਪਤਾ ਤੇਰੇ ਤੇ ਕੀ ਬੀਤਣ ਡਈ ਆ, ਤੇ ਮੇਰੇ ਕੋਲੋਂ ਵੇਖਿਆ ਵੀ ਨਹੀਂ ਜਾਂਦਾ ਤੈਨੂੰ ਰੋਂਦੀ ਨੂੰ। ਤੂੰ ਹੀ ਦੱਸ ਵੀ ਜਿਹੜੇ ਸਾਰੇ ਆਪਣੇ ਖੇਤ ਆ, ਖਲਿਆਣ ਆ, ਹਨਾ, ਤੇ ਮੈਂ ਤੇ ਜਦੋਂ ਜਾਂਦਾ ਉੱਥੇ ਤੇ ਮੈਂ ਕੰਮ 'ਚ ਰੁੱਝ ਜਾਂਦਾ, ਤੂੰ ਘਰ 'ਚ ਬੈਠੀ ਰਹਿੰਦੀ ਆ, ਜੇ ਬਾਹਰ ਨਿਕਲਦੀ ਆ ਤੈਨੂੰ ਤਾਨੇ ਮਿਹਣੇ ਸੁਣਨੇ ਪੈਂਦੇ ਲੋਕਾਂ ਦੇ। ਇਹ ਸਮਾਜ ਬੜਾ ਖੁਦਗਰਜੀ ਓ, ਬੜਾ ਨਿਰਦਈ ਓ, ਤੇ ਸਾਡੇ ਵਰਗੇ ਗਰੀਬਾਂ ਨੂੰ ਤੇ ਜ਼ਿਆਦਾ ਹੀ ਪਰੇਸ਼ਾਨ ਕਰਦਾ। ਖੈਰ ਤੂੰ ਪਰੇਸ਼ਾਨ ਨਾ ਹੋ, ਜਦੋਂ ਮੈਨੂੰ ਪ੍ਰਭੂ ਮਿਲ ਗਏ ਨਾ, ਈਸ਼ਵਰ ਮਿਲ ਗਏ, ਮੈਂ ਉਹਨੂੰ ਤੇਰੀ ਸਾਰੀ ਸਮੱਸਿਆ ਦੱਸ ਦੂੰਗਾ। ਤੇ ਹੁਣ ਮੈਨੂੰ ਜਾਣ ਦੇ, ਆਪਣੇ ਅੱਥਰੂ ਪੂੰਝ ਲਾ, ਤੂੰ ਮੇਰੀ ਹਿੰਮਤ ਆ, ਤੇ ਪਾਗਲ ਜੇ ਤੂੰ ਇੱਦਾਂ ਕਰਨ ਲੱਗ ਪਈ ਨਾ ਤੇ ਫਿਰ ਤੇ ਮੇਰੀ ਵੀ ਹਿੰਮਤ ਟੁੱਟ ਜੂਗੀ। ਤੇ ਕਹਿੰਦਾ ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਭਗਵਾਨ ਆ ਉਹ ਸਾਡੇ ਗਰੀਬਾਂ ਨਾਲ ਹੀ ਕਿਉਂ ਰੁੱਸਦਾ ਵਾ। ਅੱਛਾ ਹੁਣ ਜਾ ਜਾਣ ਦੇ ਮੈਨੂੰ, ਪਾਸੇ ਹੋ ਜਾ।
ਇਹ ਮੇਰੀ ਜਿਹੜੀ ਪ੍ਰਭੂ ਨੂੰ ਮਿਲਣ ਦੀ ਇਹ ਸ਼ੁਭ ਘੜੀ ਆ, ਟਾਈਮ ਹੈਗਾ, ਉਹ ਲੰਘੀ ਜਾਣ ਡਿਆ ਵਾ। ਇੱਦਾਂ ਕਹਿੰਦਿਆਂ ਨਿਰੰਜਣ ਜਿਹੜਾ ਉਹ ਘਰ ਤੋਂ ਨਿਕਲ ਗਿਆ। ਇੱਧਰੋਂ ਉਹਦੀ ਪਤਨੀ ਆਪਣੇ ਬਿਸਤਰੇ 'ਤੇ ਜਾ ਕੇ ਬਹਿ ਕੇ ਉੱਚੀ ਉੱਚੀ ਰੋਣ ਲੱਗ ਪਈ। ਕੁਝ ਸਮੇਂ ਬਾਅਦ ਹੀ ਨਿਰੰਜਣ ਜਿਹੜਾ ਉਹ ਬਾਗ 'ਚ ਪਹੁੰਚਿਆ। ਬਾਗ 'ਚ ਬਹੁਤ ਸਨਾਟਾ ਸੀ, ਇੰਨਾ ਜ਼ਿਆਦਾ ਚੁੱਪ ਸ਼ਾਂਤ, ਤੇ ਗਿੱਦੜਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ ਜਿਹੜੀਆਂ ਉਹਨੂੰ ਡਰਾ ਰਹੀਆਂ ਸੀ, ਕਿਉਂਕਿ ਲਾਗੇ ਹੀ ਜੰਗਲ ਸੀ। ਕਿਸਾਨ ਨੂੰ ਹੁਣ ਮਨ ਹੀ ਮਨ 'ਚ ਡਰ ਲੱਗਣ ਲੱਗਾ। ਕਿਸਾਨ ਆਪਣੇ ਘਰੋਂ ਚੱਲ ਕੇ ਬਾਗ 'ਚ ਪਹੁੰਚ ਗਿਆ ਸੀ ਤੇ ਉੱਥੇ ਉਹਨੂੰ ਇਹ ਆਵਾਜ਼ਾਂ ਜਿਹੜੀਆਂ ਪਰੇਸ਼ਾਨ ਕਰ ਰਹੀਆਂ ਸੀ। ਕਹਿੰਦੇ ਨੇ ਨਾ ਵੀ ਜਿੱਥੇ ਚਾਹ ਵੀ ਉੱਥੇ ਰਾਹ ਵੀ ਹੁੰਦੀ। ਕਿਸਾਨ ਦੇ ਮਨ ਵਿੱਚ ਈਸ਼ਵਰ ਨੂੰ ਜਿਹੜਾ ਸੀ ਉਹਦਾ ਪ੍ਰੇਮ ਵਸਿਆ ਹੋਇਆ ਸੀ ਤੇ ਉਹਦੇ ਦਰਸ਼ਨ ਕਰਨਾ ਚਾਹੁੰਦਾ ਸੀ। ਉਹਨੇ ਸਾਰੇ ਜਿੱਦਾਂ ਦੇ ਉਹਨੂੰ ਪੰਡਤ ਨੇ ਦੱਸੇ ਸੀ ਨਾ, ਪੁਜਾਰੀ ਨੇ, ਉੱਦਾਂ ਹੀ ਉਹਨੇ ਕੀਤਾ। ਉਹ ਪਿੱਪਲ ਦੇ ਰੁੱਖ 'ਤੇ ਚੜ੍ਹ ਗਿਆ ਤੇ ਆਪਣੇ ਉਹ ਈਸ਼ਵਰ ਨੂੰ ਯਾਦ ਕਰਨ ਲੱਗਾ ਤੇ ਉਹ ਪੇਟ ਦੇ ਭਾਰ ਜ਼ਮੀਨ ਦੇ ਵੱਲ ਨੂੰ ਹਲ ਤੇ ਡਿੱਗ ਪਿਆ। ਉਸੇ ਵੇਲੇ ਉਹਦੇ ਮਨ 'ਚ ਕੋਈ ਘਬਰਾਹਟ ਨਹੀਂ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੈਂ ਆਪਣੇ ਈਸ਼ਵਰ ਦੇ ਦਰਸ਼ਨ ਕਰਨੇ ਆ। ਉਹਦੇ ਮਨ 'ਚ ਕੋਈ ਨਹੀਂ ਸੀ ਵੀ ਮੇਰੇ ਸੱਟ ਲੱਗ ਜੂ, ਮੇਰੇ ਹਲ ਵੱਜ ਜੂ ਢਿੱਡ 'ਚ, ਮੈਂ ਮਰ ਜੂੰਗਾ। ਇੱਕੋ ਹੀ ਸੀ ਕਿ ਮੈਂ ਆਪਣੇ ਈਸ਼ਵਰ ਦੇ, ਆਪਣੇ ਪ੍ਰਭੂ ਦੇ ਦਰਸ਼ਨ ਕਰਨੇ ਆ। ਲੇਕਿਨ ਉਸੇ ਵੇਲੇ ਕੁਝ ਇਸ ਤਰ੍ਹਾਂ ਦਾ ਹੋਇਆ ਜਿਹਦੀ ਉਹਨੇ ਕਲਪਨਾ ਉਹਨੇ ਕਿ ਕਿਸੇ ਨੇ ਵੀ ਨਹੀਂ ਕੀਤੀ। ਆਲੇ ਦੁਆਲੇ ਬਿਲਕੁਲ ਖਾਮੋਸ਼ੀ ਖਾਮੋਸ਼ੀ ਸੀ, ਚੁੱਪ ਸਨਾਟਾ। ਤੇ ਉਸ ਵੇਲੇ ਇੱਕ ਜਿਹੜਾ ਸੀ ਨਾ ਤੇਜ਼ ਰੋਸ਼ਨੀ ਜਿਹੜੀ ਸੀ ਉਹ ਆਲੇ ਦੁਆਲੇ ਫੈਲ ਗਈ। ਜਦੋਂ ਹਲ ਤੇ ਡਿੱਗਣ ਲੱਗਾ ਨਾ, ਤੇ ਜਿਹੜੇ ਪ੍ਰਭੂ ਸੀ ਨਾ, ਨਾਰਾਇਣ ਸੀ, ਉਹ ਆਪਣੇ ਭਗਤ ਨੂੰ ਕਿੱਦਾਂ ਡਿੱਗਣ ਦਿੰਦੇ, ਤੇ ਉਹਨਾਂ ਨੇ ਆਪਣੇ ਹੱਥਾਂ ਵਿੱਚ ਉਹਨੂੰ ਬੁੱਝ ਲਿਆ। ਤੇ ਜਿਹੜਾ ਨਿਰੰਜਣ ਸੀ ਉਹਦੀਆਂ ਅੱਖਾਂ ਬੰਦ ਸੀ। ਉਹਨੇ ਆਪਣੀਆਂ ਜਦੋਂ ਦੋਵੇਂ ਅੱਖਾਂ ਨੂੰ ਖੋਲ੍ਹਿਆ, ਉਹਨੇ ਇੰਨਾ ਹੈਰਾਨ ਹੋ ਕੇ ਵੇਖਿਆ। ਉਹ ਕਹਿੰਦਾ, ਮੇਰੇ ਪ੍ਰਭੂ ਇੰਨੇ ਸੋਹਣੇ, ਇੰਨੇ ਸਲੋਣੇ, ਇੱਦਾਂ ਦਾ ਮਤਲਬ ਉਹ ਕਹਿੰਦਾ ਕਿ ਮੈਂ ਵਰਣਨ ਹੀ ਨਹੀਂ ਕਰ ਸਕਦਾ ਉਹਨਾਂ ਦੇ ਰੂਪ ਦਾ। ਜਦੋਂ ਉਹਨੇ ਇੰਨਾ ਚਾਨਣ ਵੇਖਿਆ ਤੇ ਜਿਹੜੇ ਜਦੋਂ ਚਾਨਣ ਹੋਇਆ, ਜਮਦੂਤ ਤੇ ਉਦੋਂ ਹੀ ਚਲੇ ਗਏ, ਕਿਉਂਕਿ ਜਿਹੜਾ ਹਨੇਰਾ ਹੁੰਦਾ ਨਾ, ਉਹਨੂੰ ਗਿਆਨ ਤੇ ਆਸਥਾ ਨਾਲ ਦੂਰ ਕੀਤਾ ਜਾ ਸਕਦਾ। ਤੇ ਈਸ਼ਵਰ ਦੇ ਰੂਪ ਜਿਹੜਾ ਸੀ ਉਹ ਉਹਦੇ 'ਚ ਜਿਹੜਾ ਨਿਰੰਜਣ ਸੀ ਉਹਦੀ ਗੋਦ ਵਿੱਚ ਲੇਟਿਆ ਹੋਇਆ ਉਹਨੂੰ ਦੇਖ ਰਿਹਾ ਸੀ। ਕੁਝ ਸਮੇਂ ਬਾਅਦ ਹੀ ਜਿਹੜਾ ਪ੍ਰਭੂ ਸੀ, ਈਸ਼ਵਰ ਸੀ, ਉਹਨੇ ਕਿਹਾ ਵੀ ਪੁੱਤਰ ਤੂੰ ਇੰਨਾ ਭੋਲਾ ਵਾ ਤੇ ਪੁਜਾਰੀ ਜਿਹੜਾ ਕਿੰਨਾ ਦੁਸ਼ਟ ਹੈਗਾ ਵਾ, ਤੈਨੂੰ ਉਹਦੀਆਂ ਗੱਲਾਂ 'ਚੋਂ ਪਤਾ ਹੀ ਨਹੀਂ ਲੱਗ ਸਕਿਆ ਵੀ ਉਹ ਕੀ ਚਾਹੁੰਦਾ ਵਾ। ਜੇ ਮੈਂ ਨਾ ਆਉਂਦਾ ਤਾਂ ਤੇਰਾ ਕੀ ਹਾਲ ਹੁੰਦਾ, ਤੈਨੂੰ ਮਾੜਾ ਵੀ ਅੰਦਾਜ਼ਾ ਹੈਗਾ ਸੀ। ਤੇ ਨਿਰੰਜਣ ਪ੍ਰਭੂ ਦੇ ਚਰਨਾਂ 'ਚ ਡਿੱਗ ਕੇ ਉੱਚੀ ਉੱਚੀ ਰੋਣ ਲੱਗ ਪਿਆ ਤੇ ਬੋਲਿਆ ਵੀ ਪ੍ਰਭੂ ਜੀ, ਤੁਸੀਂ ਪੁਜਾਰੀ ਜਿਹੜਾ ਨਾ ਉਹ ਤੁਹਾਡਾ ਬੜਾ ਵੱਡਾ ਭਗਤ ਆ, ਉਹਨੇ ਤੇ ਮੈਨੂੰ ਤੁਹਾਡੇ ਨਾਲ ਮਿਲਣ ਦਾ ਆਦੇਸ਼ ਸੁਣਾਇਆ ਸੀ, ਕਿਉਂਕਿ ਈਸ਼ਵਰ ਦੀ ਗੱਲ ਜਿਹੜੀ ਹਮੇਸ਼ਾ ਸੱਚੀ ਹੁੰਦੀ ਆ, ਤੇ ਤੁਸੀਂ ਮੇਰੀ ਪ੍ਰੀਖਿਆ ਜਿਹੜੀ ਲਈ ਆ ਉਹ 'ਚੋਂ ਮੈਨੂੰ ਤੁਸੀਂ ਪ੍ਰਸੰਨ ਜੋ ਮੈਂ ਪਾਸ ਹੋ ਗਿਆ, ਮੇਰੇ ਲਈ ਇਹ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ ਆ।
ਹੈ ਨਾ। ਤੇ ਜਿਹੜੇ ਨਾ ਪ੍ਰਭੂ ਈਸ਼ਵਰ ਉਹ ਬੋਲੇ, ਤੂੰ ਆਪਣੇ ਦਿਲ ਦੀ ਸੁਣਦਾ ਵਾ, ਦਿਮਾਗ ਦੀ ਨਹੀਂ। ਤੇ ਕਿਸਾਨ ਬੋਲਿਆ ਵੀ ਪ੍ਰਭੂ, ਦਿਲ ਜਿਹੜਾ ਵਾ ਉਹ 'ਚ ਤੇ ਤੁਸੀਂ ਵੱਸਦੇ ਹੋ, ਮਨ ਜਿਹੜਾ ਉਹ ਤੇ ਬੜਾ ਚੰਚਲ ਹੁੰਦਾ ਵਾ। ਤੇ ਫਿਰ ਈਸ਼ਵਰ ਨੇ ਕਿਹਾ ਵੀ ਤੂੰ, ਤੇਰੀ ਆਤਮਾ ਜਿਹੜੀ ਉਹ ਪਵਿੱਤਰ ਆ, ਤੇਰੇ ਮਨ 'ਚ ਕੋਈ ਛਲ ਨਹੀਂ, ਕੋਈ ਧੋਖਾ ਨਹੀਂ, ਤੇਰੀ ਪਤਨੀ ਜਿਹੜੀ ਆ ਪਤੀਵਰਤਾ ਹੈਗੀ ਆ, ਤੇ ਭਲਾ ਮੈਂ ਇਸ ਤਰ੍ਹਾਂ ਦੇ ਭਗਤ ਜਿਹੜੇ ਉਹਨਾਂ ਨੂੰ ਮੁਸੀਬਤ 'ਚ ਕਿੱਦਾਂ ਇਕੱਲੇ ਛੱਡਦਾ, ਕਿਉਂਕਿ ਜਿਹੜਾ ਛਲ, ਕਪਟ, ਧੋਖਾ, ਫਰੇਬ ਆ ਨਾ, ਉਹ ਤੇਰੇ 'ਚ ਇੱਕ ਤਿਣਕਾ ਵੀ ਨਹੀਂ ਹੈਗਾ, ਤੇ ਮੈਨੂੰ ਵੀ ਛਲ, ਕਪਟ, ਧੋਖਾ ਪਸੰਦ ਨਹੀਂ ਆ। ਮੈਂ ਤੇ ਉਹਨਾਂ ਨੂੰ ਮਿਲਦਾ ਵਾਂ ਜਿਹੜੇ ਇਹ ਚੀਜ਼ਾਂ ਤੋਂ ਰਹਿਤ ਹੁੰਦੇ ਆ। ਤੂੰ ਆਪਣੇ ਆਪ ਨੂੰ ਮੇਰੇ ਸਮਰਪਿਤ ਕਰ ਦਿੱਤਾ ਵਾ। ਤੇ ਅੱਜ ਜਿਹੜਾ ਪ੍ਰਭੂ ਸੀ ਨਾ, ਉਹਨੇ ਕਿਸਾਨ ਦੀ ਬਹੁਤ ਜਿਹੜੀ ਉਹਦੀ ਦਿਨਾਂ ਦੀ ਇੱਛਾ ਸੀ ਉਹਨੂੰ ਦਰਸ਼ਨ ਦੇ ਕੇ ਪੂਰਾ ਕਰ ਦਿੱਤਾ। ਤੇ ਇੱਧਰ ਕਿਸਾਨ ਤੇ ਪ੍ਰਭੂ ਦੀ ਜਿਹੜੀ ਗੱਲਬਾਤ ਹੋ ਰਹੀ ਸੀ, ਤੇ ਦੂਜੇ ਪਾਸੇ ਕੀ ਕੀਤਾ, ਉਹ ਜਿਹੜਾ ਪੁਜਾਰੀ ਸੀ ਜਿਹਦੀ ਬੁੱਧੀ ਭ੍ਰਿਸ਼ਟ ਹੋਈ ਹੋਈ ਸੀ, ਉਹਨੇ ਮਨ 'ਚ ਆਪਣੀ ਚਾਲ ਚੱਲ ਰਿਹਾ ਸੀ। ਕਿਸਾਨ ਦੀ ਜਿਹੜੀ ਪਤਨੀ ਸੀ ਉਹ ਵਿਚਾਰੀ ਰੋ ਰਹੀ ਸੀ ਤੇ ਈਸ਼ਵਰ ਦੇ ਚਰਨਾਂ ਵਿੱਚ ਪ੍ਰਾਰਥਨਾ ਕਰ ਰਹੀ ਕਿ ਮੇਰੇ ਪਤੀ ਨੂੰ ਕੁਛ ਨਾ ਹੋਵੇ। ਤੇ ਉਸੇ ਵੇਲੇ ਕਿਸੇ ਨੇ ਦਰਵਾਜ਼ਾ ਖ- ਜਿਹੜਾ ਖੜਖੜਾਇਆ ਤੇ ਕਿਸਾਨ ਦੀ ਪਤਨੀ ਦਾ ਚਿਹਰਾ ਖਿਲੇ ਗੁਲਾਬ ਵਰਗਾ ਹੋ ਗਿਆ। ਤੇ ਉਹ ਐਸੇ ਹੀ ਤੇ ਪਲ ਦਾ ਜਿਹੜਾ ਇੰਤਜ਼ਾਰ ਕਰ ਰਹੀ ਸੀ, ਉਹਨੂੰ ਲੱਗਾ ਕਿ ਉਹਦਾ ਪਤੀ ਵਾਪਸ ਆ ਗਿਆ। ਉਹ ਦੌੜਦੀ ਹੋਈ ਦਰਵਾਜ਼ੇ ਵੱਲ ਗਈ ਤੇ ਉਹਨੇ ਨਾ ਦਰਵਾਜ਼ਾ ਜਦੋਂ ਖੋਲ੍ਹਿਆ ਤੇ ਕਹਿੰਦੀ, ਆ ਗਏ ਤੁਸੀਂ? ਮੈਂ ਤੇ ਕਦੋਂ ਦਾ ਤੁਹਾਡਾ ਇੰਤਜ਼ਾਰ ਕਰ ਰਹੀ ਸੀ। ਓ ਸਾਹਮਣੇ ਪੁਜਾਰੀ ਨੂੰ ਵੇਖ ਕੇ ਉਹ ਤੇ ਉਹਦਾ ਚਿਹਰਾ ਹੀ ਮੁਰਝਾ ਗਿਆ, ਉਹਨੇ ਤੇ ਕਲਪਨਾ ਵੀ ਨਹੀਂ ਕਦੀ ਕੀਤੀ। ਤੇ ਪੁਜਾਰੀ ਬੋਲਿਆ ਵੀ ਪਾਗਲ, ਮੈਨੂੰ ਤੂੰ ਬੁਲਾਇਆ ਵਾ? ਅੱਛਾ, ਮੈਂ ਆ ਗਿਆ ਫਿਰ। ਤੇ ਉਹਨੇ ਉਹ ਇਸ ਗੱਲ ਨੂੰ ਉਹ ਤੋਂ ਪਹਿਲਾਂ ਕਿ ਸਮਝਦੀ, ਤੇ ਉਹਨੇ ਨਾ ਕਿਸਾਨ ਦੀ ਪਤਨੀ ਦਾ ਹੱਥ ਫੜ ਲਿਆ ਤੇ ਉਹਨੂੰ ਬਿਸਤਰੇ ਵੱਲ ਖਿੱਚਣ ਲੱਗਾ। ਕਿਸਾਨ ਦੀ ਪਤਨੀ ਜ਼ੋਰ-ਜ਼ੋਰ ਨਾਲ ਚੀਕਣ ਚਲਾਉਣ ਲੱਗੀ ਤੇ ਉਹ ਆਪਣੇ ਘਰ ਵਾਲੇ ਨੂੰ ਆਵਾਜ਼ਾਂ ਮਾਰਨ ਲੱਗੀ ਵੀ ਤੁਸੀਂ ਆਉਂਦੇ ਕਿਉਂ ਨਹੀਂ, ਮੈਨੂੰ ਹੁਣ ਕੌਣ ਬਚਾਊਗਾ, ਇਹ ਜਲਾਦ ਕੋਲੋਂ ਮੈਨੂੰ ਹਾਏ ਪਰਮਾਤਮਾ ਕੌਣ ਬਚਾਊਗਾ, ਹੇ ਈਸ਼ਵਰ ਮੇਰੀ ਪੁਕਾਰ ਸੁਣੋ, ਮੈਨੂੰ ਬਚਾਉਣ ਲਈ ਆਓ। ਤੇ ਜਦੋਂ ਐਨੇ ਦੁੱਖ ਭਰੀ ਆਵਾਜ਼ ਵਿੱਚ ਕਿਸਾਨ ਦੀ ਪਤਨੀ ਜਿਹੜੀ ਆ ਈਸ਼ਵਰ ਦੇ ਅੱਗੇ ਪ੍ਰਾਰਥਨਾ ਕਰ ਰਹੀ ਸੀ, ਤੇ ਉਸੇ ਵੇਲੇ ਜਿਹੜੇ ਸੀ ਨਾ ਉਹ ਪ੍ਰਭੂ ਉੱਠ ਕੇ ਖੜੇ ਹੋ ਗਏ ਤੇ ਉਹਨੇ ਕਿਸਾਨ ਨੂੰ ਕਿਹਾ ਵੀ ਤੂੰ ਜਲਦੀ ਘਰ ਚੱਲ ਜਾ, ਤੇਰੀ ਪਤਨੀ ਤੇਰਾ ਰਾਹ ਵੇਖ ਰਹੀ ਹੈ, ਤੇ ਜੇ ਤੂੰ ਥੋੜ੍ਹੀ ਵੀ ਦੇਰ ਕਰ ਦਿੱਤੀ ਨਾ ਤੇ ਫਿਰ ਅਨਰਥ ਹੋ ਜਾਊਗਾ। ਤੂੰ ਚਿੰਤਾ ਨਾ ਕਰ, ਤੇਰੇ ਦਿਨ ਫਿਰਨ ਵਾਲੇ ਆ। ਤੇ ਮੈਂ ਆਪਣੇ ਜਿਹੜੇ ਮੇਰੇ ਭਗਤ ਹੁੰਦੇ ਨਾ, ਜਿਹੜੇ ਮੇਰੇ ਸੱਚੀ ਸ਼ਰਧਾ ਰੱਖਦੇ ਆ, ਉਹਨਾਂ ਨੂੰ ਮੈਂ ਸੰਕਟ ਵਿੱਚ, ਪਰੇਸ਼ਾਨੀ ਵਿੱਚ ਨਹੀਂ ਵੇਖ ਸਕਦਾ, ਜਾ ਜਲਦੀ ਕਰ। ਤੇ ਕਹਿੰਦੇ ਹੀ ਜਿਹੜੇ ਪ੍ਰਭੂ ਹੀ ਉਹ ਅੰਤਰ ਧਿਆਨ ਹੋ ਗਏ। ਨਿਰੰਜਨ ਨੇ ਪ੍ਰਭੂ ਦੇ ਚਰਨਾਂ ਦੀ ਜਿਹੜੀ ਧੂਲ ਸੀ ਨਾ, ਉਹਨੂੰ ਆਪਣੇ ਮੱਥੇ ਨਾਲ ਲਾਇਆ ਤੇ ਤੇਜ਼ ਕਦਮਾਂ ਨਾਲ ਘਰ ਵੱਲ ਚੱਲ ਪਿਆ। ਜਦੋਂ ਉਹ ਘਰ ਪਹੁੰਚਿਆ, ਉਹਨੇ ਕੀ ਦੇਖਿਆ ਵੀ ਘਰ ਦਾ ਦਰਵਾਜ਼ਾ ਖੁੱਲ੍ਹਾ ਵਾ ਤੇ ਪੁਜਾਰੀ ਉਹਦੀ ਪਤਨੀ ਦੇ ਵਾਲ ਫੜ ਕੇ ਉਹਨੂੰ ਘਸੀਟ ਰਿਹਾ ਵਾ। ਤੇ ਉਹਦੀ ਪਤਨੀ ਜਿਹੜੀ ਸੀ, ਪ੍ਰਭੂ ਬਚਾਓ, ਈਸ਼ਵਰ ਬਚਾ ਲਓ, ਈਸ਼ਵਰ ਬਚਾ ਲਓ, ਉਹ ਚਿੱਲਾ ਰਹੀ ਸੀ, ਚੀਕ ਰਹੀ ਸੀ। ਉਹ ਜਲਦੀ ਨਾਲ ਉਹਨਾਂ ਵੱਲ ਦੌੜਿਆ ਤੇ ਉਹਨੇ ਜਿਹੜਾ ਪੁਜਾਰੀ ਸੀ ਨਾ, ਜਦੋਂ ਉਹਨੇ ਵੇਖਿਆ ਵੀ ਕਿਸਾਨ ਆ ਰਿਹਾ, ਉਹ ਜਲਦੀ ਜਲਦੀ, ਕਿਉਂਕਿ ਦਰਵਾਜ਼ਾ ਖੁੱਲ੍ਹਾ ਸੀ, ਤੇ ਉਹ ਘਰੋਂ ਭੱਜ ਗਿਆ। ਕਿਸਾਨ ਦੀ ਜਿਹੜੀ ਪਤਨੀ ਸੀ, ਉਹਨੇ ਭੱਜ ਕੇ ਜਿਹੜਾ ਨਿਰੰਜਨ ਸੀ, ਆਪਣਾ ਪਤੀ ਸੀ, ਉਹਦੇ ਸੀਨੇ ਨਾਲ ਲੱਗ ਗਈ ਤੇ ਉੱਚੀ ਉੱਚੀ ਰੋਣ ਲੱਗ ਪਈ। ਤੇ ਉਹ ਉਹਨੇ ਉਦੋਂ ਗਲੇ ਨਾਲ ਲਗਾਇਆ ਤੇ ਉਹ ਬੁੱਤ ਬਣ ਕੇ ਖੜਾ ਰਿਹਾ। ਥੋੜ੍ਹੀ ਦੇਰ ਤੱਕ ਦੋਨੋਂ ਇੱਕ ਜਿਹੜੇ ਸੀ ਇੱਕ ਦੂਜੇ ਨੂੰ ਜਿਹੜੇ ਤਰਸ ਦਿੰਦੇ ਰਹੇ ਤੇ ਫਿਰ ਇੱਕ ਦੂਜੇ ਵੱਲ ਵੇਖਣ ਲੱਗੇ। ਤੇ ਪਰ ਦੋਨਾਂ ਦੀਆਂ ਅੱਖਾਂ 'ਚ ਅਜੀਬ ਚਮਕ ਜਿਹੜੀ ਸਾਫ਼ ਦਿਖ ਰਹੀ ਸੀ, ਕਿਉਂਕਿ ਕਿਸਾਨ ਨੇ ਪ੍ਰਭੂ ਦੇ ਦਰਸ਼ਨ ਕਰ ਲਏ ਸੀ ਤੇ ਜਿਹੜਾ ਸੀ ਉਹਦੀ ਔਰਤ ਸੀ, ਉਹਦੀ ਘਰਵਾਲੀ ਸੀ, ਉਹਦੇ ਲਈ ਉਹਦਾ ਪਤੀ ਵਾਪਸ ਆ ਗਿਆ ਸੀ, ਜੀਂਦਾ ਜਾਗਦਾ, ਉਹਨੂੰ ਕੁਛ ਨਹੀਂ ਸੀ ਹੋਇਆ। ਕਿਸਾਨ ਦੀ ਪਤਨੀ ਜਿਹੜੀ ਸੀ, ਉਹਨੇ ਆਪਣੇ ਪਤੀ ਦੇ ਠੀਕ ਠਾਕ ਘਰ ਆਉਣ ਤੇ ਬਹੁਤ ਖੁਸ਼ ਸੀ ਤੇ ਉਹਨੇ ਵੀ ਦੱਸਿਆ ਵੀ ਮੈਨੂੰ ਅੱਜ ਪ੍ਰਭੂ ਦੇ ਦਰਸ਼ਨ ਹੋ ਗਏ। ਤੇ ਜਿਹੜਾ ਸੀ ਉਹ ਦੋਨੋਂ ਪੁਜਾਰੀ ਨੂੰ ਭੁੱਲ ਜਾਣਾ ਚਾਹੁੰਦੇ ਸੀ। ਕੁਛ ਚਿਰ ਬਾਅਦ ਨਿਰੰਜਨ ਦੇ ਘਰ ਪ੍ਰਭੂ ਦੇ ਨਾਰਾਇਣ ਦੇ ਅਸ਼ੀਰਵਾਦ ਨਾਲ ਉਹਨਾਂ ਨੂੰ ਇੱਕ ਬੇਟੇ ਦੀ ਪ੍ਰਾਪਤੀ ਹੋਈ ਤੇ ਫਿਰ ਹੌਲੀ ਹੌਲੀ ਉਹਨਾਂ ਦੇ ਘਰ ਧਨ ਨਾਲ ਜਿਹੜਾ ਘਰ ਭਰਦਾ ਚਲਾ ਗਿਆ। ਸੱਚ ਹੀ ਕਿਹਾ ਵਾ ਕਿ ਜਦੋਂ ਵਾਹਿਗੁਰੂ ਦੀ, ਪ੍ਰਭੂ ਦੀ, ਈਸ਼ਵਰ ਦੀ ਕਿਰਪਾ ਹੋ ਜੇ ਤੇ ਫਿਰ ਤੇ ਘਾਟ ਹੀ ਕਿਸੇ ਚੀਜ਼ ਦੀ ਨਹੀਂ ਰਹਿ ਜਾਂਦੀ। ਦੋਸਤੋ, ਇਹ ਕਹਾਣੀ ਜਿਹੜੀ ਸੀ, ਉਮੀਦ ਹੈ ਕਿ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੇ ਦੂਸਰੀ ਗੱਲ ਇਹ ਕਿ ਜਦੋਂ ਅਸੀਂ ਸੱਚੇ ਮਨ ਨਾਲ ਉਸ ਵਾਹਿਗੁਰੂ ਨੂੰ, ਉਸ ਅਕਾਲ ਪੁਰਖ ਨੂੰ, ਪ੍ਰਭੂ ਨੂੰ, ਈਸ਼ਵਰ ਨੂੰ, ਤੁਸੀਂ ਕੋਈ ਵੀ ਨਾਮ ਨਾਲ ਬੁਲਾ ਲਓ, ਜਦੋਂ ਅਸੀਂ ਉਹਦਾ ਨਾਮ ਸਿਮਰਦੇ ਹਾਂ ਨਾ, ਮਨ ਚੋਂ ਸਾਰੇ ਸ਼ੱਕ ਸ਼ੋਭੇ ਸਾਰਾ ਕੁਛ ਕੱਢ ਕੇ, ਤੇ ਉਹ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦਾ। ਕਈ ਵਾਰ ਹੁੰਦਾ ਵੀ ਸਾਨੂੰ ਉਹ ਚੀਜ਼ ਜਿਹੜੀ ਸਾਨੂੰ ਚਾਹੀਦੀ ਹੁੰਦੀ ਉਦੋਂ ਨਹੀਂ ਮਿਲਦੀ ਤੇ ਅਸੀਂ ਉਹਦੇ ਨਾਲ ਰੁੱਠਦੇ ਹਾਂ, ਅਸੀਂ ਗੁੱਸੇ ਹੁੰਦੇ ਹਾਂ, ਤੇ ਪਰ ਜਦੋਂ ਸਾਡੇ ਲਈ ਜਿਹੜੀ ਚੀਜ਼ ਬਣੀ ਹੁੰਦੀ ਹੈ ਉਹ ਸਾਨੂੰ ਜ਼ਰੂਰ ਦੇ ਦਿੰਦਾ। ਇਸ ਲਈ ਆਪਣਾ ਵਿਸ਼ਵਾਸ ਜਿਹੜਾ ਉਹ ਡੁਲਾਉਣਾ ਨਹੀਂ ਚਾਹੀਦਾ, ਕਿਉਂਕਿ ਕਹਿੰਦੇ ਹੁੰਦੇ ਨਾ, ਅਸੀਂ ਜਦੋਂ ਬੱਚੇ ਹੁੰਦੇ ਹਾਂ ਤੇ ਮਾਪਿਆਂ ਕੋਲੋਂ ਕੋਈ ਚੀਜ਼ ਮੰਗਦੇ ਹਾਂ, ਉਹ ਕੋਈ ਸਾਨੂੰ ਉਸੇ ਵੇਲੇ ਦੇ ਦਿੰਦੇ ਆ, ਕੋਈ ਚੀਜ਼ ਸਾਨੂੰ ਦੋ ਮਹੀਨੇ ਬਾਅਦ ਦਿੰਦੇ, ਕੁਝ ਕਹਿੰਦੇ ਅਜੇ ਨਹੀਂ ਮਿਲਣੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸਾਡੇ ਲਈ ਚੰਗਾ ਕੀ, ਸਾਡੇ ਲਈ ਮਾੜਾ ਕੀ। ਤੇ ਇਸ ਤਰ੍ਹਾਂ ਹੀ ਵਾਹਿਗੁਰੂ ਨੂੰ ਪਤਾ ਵਾ ਸਾਨੂੰ ਕੀ ਚੀਜ਼ ਚਾਹੀਦੀ, ਕਿਹੜੇ ਵੇਲੇ ਚਾਹੀਦੀ ਆ, ਕਿਹੜੀ ਚੀਜ਼ ਹੁਣ ਨਹੀਂ ਦੇਣੀ, ਉਹਦਾ ਨੁਕਸਾਨ ਹੈਗਾ ਵਾ। ਤੇ ਇਸ ਲਈ ਕਦੀ ਵੀ ਆਪਣੇ ਵਿਸ਼ਵਾਸ ਨੂੰ ਨਾ ਡੋਲਣ ਦਿਓ। ਵਿਸ਼ਵਾਸ ਐਦਾਂ ਹੀ ਬਣਾਈ ਰੱਖੋ ਤੇ ਉਹਦੇ ਕੋਲੋਂ ਹੱਥ ਜੋੜ ਕੇ ਇਹੋ ਹੀ ਦਿਨ ਰਾਤ ਮੰਗੋ ਕਿ ਤੁਸੀਂ ਸਾਡੀ ਨਿਮਾਣਿਆਂ ਦੇ ਮਾਣ ਹੋ, ਨਿਓਟਿਆਂ ਦੀ ਓਟ ਹੋ, ਨਿਆਸਰਿਆਂ ਦੇ ਆਸਰੇ ਹੋ, ਨਿਪੱਤਿਆਂ ਦੇ ਪਾਤੋਂ, ਨਲੱਜਿਆਂ ਦੀ ਲਾਜੋ ਵਾਹਿਗੁਰੂ, ਤੇ ਸਾਨੂੰ ਆਪਣਾ ਨਾਮ ਦੀ ਦਾਤ ਬਖਸ਼ੋ। ਕਿਉਂਕਿ ਜਦੋਂ ਅਸੀਂ ਉਹਨੂੰ ਪਾ ਲਿਆ ਫਿਰ ਚੀਜ਼ਾਂ ਤੇ ਆਪਣੇ ਆਪ ਮਿਲ ਜਾਣੀਆਂ ਨਾ ਦੁਨੀਆ ਦੀਆਂ। ਤੇ ਦੋਸਤੋ, ਜੇ ਤੁਹਾਨੂੰ ਕਹਾਣੀ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਬਾਕਸ 'ਚ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਕਿੱਥੇ ਬਹਿ ਕੇ ਇਹ ਕਹਾਣੀ ਸੁਣ ਰਹੇ ਹੋ। ਤੇ ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।